ਜਿੰਨੇ ਵੀ ਲੀਜ਼ ਹੋਲਡ ਦੇ ਪਲਾਟ ਹੈਗੇ ਆ, ਉਹਦੀ ਇੱਕ ਮੁਕੰਮਲ ਪਾਲਿਸੀ ਲਿਆਈ ਗਈ ਆ ਉਹਨਾਂ ਨੂੰ ਫ੍ਰੀ ਹੋਲਡ ਵਿੱਚ ਕਨਵਰਟ ਕਰਨ 'ਚ। ਉਹਦੇ ਨਾਲ ਉਹਦੇ ਚਾਰਜੇਸ ਰੱਖੇ ਗਏ ਆ। ਜਿਹੜੀ ਕਿ ਉਹਦੀ ਕਨਵਰਸ਼ਨ ਫੀਸ ਹੈਗੀ ਹੈ, ਉਹ ਕਰੰਟ ਰਿਜ਼ਰਵ ਪ੍ਰਾਈਸ ਜਾਂ ਕਲੈਕਟਰ ਰੇਟ ਦੋਨਾਂ ਵਿੱਚੋਂ ਜਿਹੜਾ ਵੀ ਵੱਧ ਹੋਏਗਾ, ਉਹਦੇ ਤੇ 20% ਹੈ, ਪਰ ਉਹਦੇ ਤੇ 50% ਡਿਸਕਾਊਂਟ ਦਿੱਤਾ ਗਿਆ ਇਹ 20% ਦੇ ਉੱਤੇ, ਜਿਹਦੇ ਵਿੱਚ ਕਿ ਕੁਝ ਪਲਾਟ ਹੈਗੇ ਆ ਜਿਹਦੇ ਤੇ ਅਨਅਰਨਡ ਇਨਕਰੀਜ਼ ਵੀ ਲੱਗਦਾ ਸੀ। ਇਹ ਇੰਡਸਟਰੀ ਦਾ 40 ਤੋਂ 45 ਸਾਲ ਪੁਰਾਣਾ ਮੁੱਦਾ ਸੀ, ਜਿਹੜਾ ਕਿ ਅੱਜ ਹੱਲ ਕੀਤਾ ਹੈ। ਉਹਦੇ 'ਚ ਕੋਈ 10% ਰੇਟ ਹੋਏਗਾ, ਜਿਹੜਾ ਕਿ ਓਰੀਜਨਲ ਅਲੋਟੀ ਤੇ ਮਤਲਬ ਕਿ ਰਿਜ਼ਰਵ ਪ੍ਰਾਈਸ ਔਰ ਕਲੈਕਟਰ ਰੇਟ ਦਾ ਜਿਹੜਾ ਵੀ ਹਾਇਰ ਪ੍ਰਾਈਸ ਹੋਏਗਾ, ਉਹਦਾ 10% ਸਿਰਫ ਲੱਗੇਗਾ। ਔਰ ਜਿਹੜਾ ਕਿ ਫਰਦਰ ਜਿਹੜੇ ਪਲਾਟ ਵਿਕ ਚੁੱਕੇ ਆ, ਉਹਦੇ ਵਿੱਚ 5% ਸਿਰਫ ਲੱਗੇਗਾ ਇਹ ਕਲੈਕਟਰ ਰੇਟ ਤੇ ਰਿਜ਼ਰਵ ਪ੍ਰਾਈਸ ਦੇ ਉੱਤੇ, lease hold to free hold. ਸੋ ਇਹ ਸਨਅਤਕਾਰਾਂ ਦੀ ਬੜੀ ਪੁਰਾਣੀ ਡਿਮਾਂਡ ਸੀ ਔਰ ਇਹ ਅੱਜ ਫੁੱਲਫਿਲ ਕਰ ਦਿੱਤੀ ਗਈ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਐਗਜ਼ਾਮਪਲ ਦਿੰਦਾ ਕਿ ਜੇ ਕਿਸੇ ਦਾ 500 ਗਜ ਪਲਾਟ ਲੁਧਿਆਣੇ ਕਿਸੇ ਫੋਕਲ ਪੁਆਇੰਟ ਤੇ ਸੀ, ਉਹ ਅੱਜ ਦੀ ਡੇਟ ਵਿੱਚ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਾਂਦਾ ਸੀ ਤੇ ਉਹਨੂੰ 50 ਲੱਖ ਰੁਪਇਆ ਅਨਅਰਨਡ ਇਨਕਰੀਜ਼ ਦੀ ਇਨਕਮ ਦੇਣੀ ਪੈਂਦੀ ਸੀ। ਉਹ ਨਵੀਂ ਪਾਲਿਸੀ 'ਚ ਸਿਰਫ 10 ਲੱਖ ਰੁਪਇਆ ਦੇ ਕੇ ਉਹਦਾ ਪਲਾਟ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋ ਜਾਏਗਾ।